ਕਿ ਆਪਾਂ ਲੁਧਿਆਣੇ ਵਿੱਚ ਮੌਜੂਦ ਆ, ਜਿੱਥੇ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਣ ਜਾ ਰਿਹਾ ਹੈ। ਨਵੇਂ ਸਾਲ ਉੱਤੇ ਦੋਸਾਂਝਾ ਵਾਲਾ ਆਪਣੇ ਘਰ ਵਿੱਚ ਧੱਕ ਪਾਣ ਆ ਰਿਹਾ ਹੈ ਤੇ ਉੱਥੇ ਹੀ Diljit Dosanjh ਦੇ ਸ਼ੋਅ ਦੀਆਂ ਲੁਧਿਆਣੇ ਵਿੱਚ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ Diljit Dosanjh ਦਾ welcome ਕੀਤਾ ਜਾਏਗਾ। ਲੁਧਿਆਣੇ ਦੀ ਫਿਰੋਜ਼ਪੁਰ ਰੋਡ ਉੱਤੇ ਮੌਜੂਦ ਆ, ਜਿੱਥੇ ਇਕੱਤੀ ਦਸੰਬਰ ਨੂੰ Diljit Dosanjh ਦਾ ਪੀਏਯੂ ਵਿੱਚ ਸ਼ੋਅ ਹੋਵੇਗਾ। ਸਾਹਮਣੇ ਤੁਸੀਂ ਦੇਖ ਰਹੇ ਹੋ ਪੀਏਯੂ ਦੇ ਬਿਲਕੁਲ ਸਾਹਮਣੇ ਖੜੇ ਆ, ਜਿੱਥੇ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਦਿਲਜੀਤ ਦੇ ਸ਼ੋਅ ਤੋਂ ਪਹਿਲਾਂ ਲੁਧਿਆਣੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ। ਲੁਧਿਆਣੇ ਲੁਧਿਆਣੇ ਦੇ ਫਿਰੋਜ਼ਪੁਰ ਰੋਡ ਉੱਤੇ ਜਿਹੜਾ ਪੁਲ ਆ, ਉੱਥੇ Diljit Dosanjh ਦੀ ਸ਼ਕਲ ਵਾਲੀ ਪੇਂਟਿੰਗ ਬਣਾਈ ਗਈ ਹੈ। ਤਾਂ ਆਪਣੇ ਹੋਮ ਟਾਊਨ ਵਿੱਚ ਫਿਨਾਲੇ ਸ਼ੋਅ ਕਰਨ ਆ ਰਿਹਾ Diljit Dosanjh. ਲੁਧਿਆਣੇ ਵਿੱਚ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਲੋਕਾਂ ਵਿੱਚ ਕਰੇਜ਼ ਸ਼ੋਅ ਤੋਂ ਪਹਿਲਾਂ ਹੀ ਦੇਖਣ ਨੂੰ ਮਿਲ ਰਿਹਾ ਹੈ। ਇੰਨਾ ਕਰੇਜ਼ ਹੈ, ਇੰਨਾ ਕਰੇਜ਼ ਹੈ ਕਿ ਟਿਕਟਸ ਅਵੇਲੇਬਲ ਹੋਣ ਤੋਂ ਘੰਟੇ ਬਾਅਦ ਹੀ ਸਾਰੀਆਂ ਟਿਕਟਸ ਸੋਲਡ ਆਊਟ ਹੋ ਗਿਆ ਸੀ। ਲੁਧਿਆਣੇ ਵਿੱਚ ਨਵੇਂ ਸਾਲ ਉੱਤੇ ਦਿਲਜੀਤ ਆਪਣੇ ਘਰ ਵਿੱਚ ਸ਼ੋਅ ਕਰਨ ਜਾ ਰਿਹਾ ਹੈ। ਲੁਧਿਆਣੇ ਵਾਲਿਆਂ 'ਚ ਕਾਫੀ ਰੌਣਕਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਭੰਗੜੇ ਪਾਏ ਜਾ ਰਹੇ ਹੈ। ਦਿਲਜੀਤ ਦੀ ਪੇਂਟਿੰਗ ਅੱਗੇ ਲੁਧਿਆਣੇ ਵਾਲਿਆਂ ਵੱਲੋਂ ਭੰਗੜੇ ਪਾਏ ਜਾ ਰਹੇ। ਫਿਰੋਜ਼ਪੁਰ ਰੋਡ ਉੱਤੇ ਮੌਜੂਦ ਹੈ ਲੁਧਿਆਣੇ ਦੇ, ਜਿੱਥੇ ਪੀਏਯੂ ਦੇ ਗਰਾਊਂਡ ਵਿੱਚ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਤਾਂ ਪੇਂਟਿੰਗ ਵਾਲੇ ਜਿਨ੍ਹਾਂ ਵੱਲੋਂ ਪੇਂਟਿੰਗ ਬਣਾਈ ਜਾ ਰਹੀ ਹੈ, ਉਹਨਾਂ ਨੂੰ ਖਾਸ ਗੁਰਦਾਸਪੁਰ ਤੋਂ ਇੱਥੇ ਬੁਲਾਇਆ ਗਿਆ Diljit Dosanjh ਦੀ ਲੁਧਿਆਣੇ ਵਿੱਚ ਇਹ ਪੇਂਟਿੰਗ ਬਣਾਉਣ ਲਈ। ਤਾਂ Diljit Dosanjh ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬੀ ਆਪਣੇ ਘਰ ਆ ਗਏ ਹੋਏ। ਤਾਂ ਹਰ ਸਟੇਜ ਉੱਤੇ ਦਿਲਜੀਤ ਵੱਲੋਂ ਕਿਹਾ ਜਾਂਦਾ ਹੈ ਕਿ ਪੰਜਾਬੀ ਆ ਗਏ ਹੋਏ, ਪਰ ਲੁਧਿਆਣੇ ਲਈ ਦਿਲਜੀਤ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬੀ ਆਪਣੇ ਘਰ ਆ ਗਏ ਹੋਏ। ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇਕੱਤੀ ਦਸੰਬਰ ਯਾਨੀ ਕਿ ਨਵੇਂ ਸਾਲ ਉੱਤੇ ਦਿਲਜੀਤ ਆਪਣੇ ਘਰ ਵਿੱਚ ਸ਼ੋਅ ਕਰਨ ਜਾ ਰਿਹਾ। ਕਿ ਆਪਾਂ ਲੁਧਿਆਣੇ ਵਿੱਚ ਮੌਜੂਦ ਆ, ਜਿੱਥੇ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਣ ਜਾ ਰਿਹਾ। ਨਵੇਂ ਸਾਲ ਉੱਤੇ ਦੋਸਾਂਝਾ ਵਾਲਾ ਆਪਣੇ ਘਰ ਵਿੱਚ ਧੱਕ ਪਾਣ ਆ ਰਿਹਾ ਹੈ ਤੇ ਉੱਥੇ ਹੀ Diljit Dosanjh ਦੇ ਸ਼ੋਅ ਦੀਆਂ ਲੁਧਿਆਣੇ ਵਿੱਚ ਤਿਆਰੀਆਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ Diljit Dosanjh ਦਾ welcome ਕੀਤਾ ਜਾਏਗਾ। ਲੁਧਿਆਣੇ ਦੀ ਫਿਰੋਜ਼ਪੁਰ ਰੋਡ ਉੱਤੇ ਮੌਜੂਦ ਆ, ਜਿੱਥੇ ਇਕੱਤੀ ਦਸੰਬਰ ਨੂੰ Diljit Dosanjh ਦਾ ਪੀਏਯੂ ਵਿੱਚ ਸ਼ੋਅ ਹੋਵੇਗਾ। ਸਾਹਮਣੇ ਤੁਸੀਂ ਦੇਖ ਰਹੇ ਹੋ ਪੀਏਯੂ ਦੇ ਬਿਲਕੁਲ ਸਾਹਮਣੇ ਖੜੇ ਆ, ਜਿੱਥੇ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਦਿਲਜੀਤ ਦੇ ਸ਼ੋਅ ਤੋਂ ਪਹਿਲਾਂ ਲੁਧਿਆਣੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ। ਲੁਧਿਆਣੇ ਹੈ। ਲੁਧਿਆਣੇ ਦੇ ਫਿਰੋਜ਼ਪੁਰ ਰੋਡ ਉੱਤੇ ਜਿਹੜਾ ਪੁਲ ਆ, ਉੱਥੇ Diljit Dosanjh ਦੀ ਸ਼ਕਲ ਵਾਲੀ ਪੇਂਟਿੰਗ ਬਣਾਈ ਗਈ ਹੈ। ਤਾਂ ਆਪਣੇ ਹੋਮ ਟਾਊਨ ਵਿੱਚ ਫਿਨਾਲੇ ਸ਼ੋਅ ਕਰਨ ਆ ਰਿਹਾ Diljit Dosanjh ਲੁਧਿਆਣੇ ਵਿੱਚ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਲੋਕਾਂ ਵਿੱਚ ਕਰੇਜ਼ ਸ਼ੋਅ ਤੋਂ ਪਹਿਲਾਂ ਹੀ ਦੇਖਣ ਨੂੰ ਮਿਲ ਰਿਹਾ ਹੈ। ਇੰਨਾ ਕਰੇਜ਼ ਹੈ, ਇੰਨਾ ਕਰੇਜ਼ ਹੈ ਕਿ ਟਿਕਟਸ ਅਵੇਲੇਬਲ ਹੋਣ ਤੋਂ ਘੰਟੇ ਬਾਅਦ ਹੀ ਸਾਰੀਆਂ ਟਿਕਟਸ ਸੋਲਡ ਆਊਟ ਹੋ ਗਿਆ ਸੀ। ਲੁਧਿਆਣੇ ਵਿੱਚ ਨਵੇਂ ਸਾਲ ਉੱਤੇ ਦਿਲਜੀਤ ਆਪਣੇ ਘਰ ਵਿੱਚ ਸ਼ੋਅ ਕਰਨ ਜਾ ਰਿਹਾ ਹੈ। ਲੁਧਿਆਣੇ ਵਾਲਿਆਂ 'ਚ ਕਾਫੀ ਰੌਣਕਾਂ ਵੀ ਦੇਖਣ ਨੂੰ ਮਿਲ ਰਹੀਆਂ ਨੇ, ਭੰਗੜੇ ਪਾਏ ਜਾ ਰਹੇ ਹੈ। ਦਿਲਜੀਤ ਦੀ ਪੇਂਟਿੰਗ ਅੱਗੇ ਲੁਧਿਆਣੇ ਵਾਲਿਆਂ ਵੱਲੋਂ ਭੰਗੜੇ ਪਾਏ ਜਾ ਰਹੇ ਹੈ। ਫਿਰੋਜ਼ਪੁਰ ਰੋਡ ਉੱਤੇ ਮੌਜੂਦ ਹੈ ਲੁਧਿਆਣੇ ਦੇ, ਜਿੱਥੇ ਪੀਏਯੂ ਦੇ ਗਰਾਊਂਡ ਵਿੱਚ ਦਿਲਜੀਤ ਦਾ ਇਕੱਤੀ ਦਸੰਬਰ ਨੂੰ ਸ਼ੋਅ ਹੋਵੇਗਾ। ਤਾਂ ਪੇਂਟਿੰਗ ਵਾਲੇ, ਜਿਨ੍ਹਾਂ ਵੱਲੋਂ ਪੇਂਟਿੰਗ ਬਣਾਈ ਜਾ ਰਹੀ ਹੈ, ਉਹਨਾਂ ਨੂੰ ਖਾਸ ਗੁਰਦਾਸਪੁਰ ਤੋਂ ਇੱਥੇ ਬੁਲਾਇਆ ਗਿਆ Diljit Dosanjh ਦੀ ਲੁਧਿਆਣੇ ਵਿੱਚ ਇਹ ਪੇਂਟਿੰਗ ਬਣਾਉਣ ਲਈ। ਤਾਂ Diljit Dosanjh ਵੱਲੋਂ ਇਹ ਵੀ ਕਿਹਾ ਗਿਆ ਕਿ ਪੰਜਾਬੀ ਆਪਣੇ ਘਰ ਆ ਗਏ ਹੋਏ। ਤਾਂ ਹਰ ਸਟੇਜ ਉੱਤੇ ਦਿਲਜੀਤ ਵੱਲੋਂ ਕਿਹਾ ਜਾਂਦਾ ਹੈ ਕਿ ਪੰਜਾਬੀ ਆ ਗਏ ਹੋਏ, ਪਰ ਲੁਧਿਆਣੇ ਲਈ ਦਿਲਜੀਤ ਵੱਲੋਂ ਕਿਹਾ ਜਾ ਰਿਹਾ ਹੈ ਕਿ ਪੰਜਾਬੀ ਆਪਣੇ ਘਰ ਆ ਗਏ ਹੋਏ। ਫਿਰੋਜ਼ਪੁਰ ਰੋਡ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਇਕੱਤੀ ਦਸੰਬਰ ਯਾਨੀ ਕਿ ਨਵੇਂ ਸਾਲ ਉੱਤੇ ਦਿਲਜੀਤ ਆਪਣੇ ਘਰ ਵਿੱਚ ਸ਼ੋਅ ਕਰਨ ਜਾ ਰਿਹਾ।